ਇੱਧਰ ਆ ਬਈ 500 ਚਕੋਰ, ਸਾਰੀਆਂ ਅੰਡੇ ਦਿੰਦੀਆਂ ਨੇ, ਅਡਲਟ ਨੇ ਸਾਰੀਆਂ। ਆ ਫਿਰਦੀਆਂ ਨੇ 100 ਤੋਂ ਉੱਤੇ ਡਕਸ ਤਿੰਨ ਚਾਰ ਬਰੀਡਾਂ ਦੀਆਂ। ਇੱਧਰ ਫਿਰਦੇ ਆ ਬਈ ਛੋਟੇ ਬੱਚੇ, ਘੱਟੋ ਘੱਟ 150-200 ਬੱਚਾ ਹੋਊਗਾ ਬਈ ਇਹਦੇ ਅੰਦਰ, ਬਹੁਤ ਨੇ। ਘੈਂਟ ਆ ਬਈ ਚੀਜ਼। ਇਹ ਜਾਂਦਾ ਸੇਲ ਹੋ ਗਿਆ। ਤਾਂ ਬਈ ਮੁਰਗੀਆਂ ਨੇ ਆਂਡੇ ਸ਼ੁਰੂ ਕਰਤੇ। ਕੀ ਰੇਟ ਦਿੰਦੇ ਹੋ ਬਈ ਪੀਸ ਦਾ? ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਅੱਜ ਚੱਲੇ ਆਂ ਬਈ ਆਪਾਂ ਜਾਨਵਰਾਂ ਦੇ ਫਾਰਮ ਤੇ, ਬਹੁਤ ਸਾਰੇ ਜਾਨਵਰ ਨੇ, ਸਾਰੇ ਦਿਖਾਵਾਂਗੇ ਬਈ। ਆਇਓ ਫਿਰ ਕੱਢੀਏ ਗੱਡੀ ਤੇ ਚੱਲੀਏ। ਲਓ ਬਈ ਆਪਾਂ ਗੱਡੀ ਖਿੱਚਤੀ ਤੇ ਇੱਧਰ ਬਈ ਆ ਗਿਆ ਘੱਗਰ ਦਰਿਆ। ਸ਼ਹਿਰ ਚੋਂ ਨਿਕਲ ਕੇ ਉਦੋਂ ਬਾਅਦ ਘੱਗਰ ਦਰਿਆ ਆਉਂਦਾ ਬਈ। ਦਿਖਾਉਣੇ ਆ ਤੁਹਾਨੂੰ ਕਿੰਨਾ ਕਿੰਨਾ ਪਾਣੀ ਚੜਿਆ ਪਿਆਗਾ। ਦੇਖੋ ਬਈ ਜਮਾਂ ਭਰਿਆ ਚੱਲਦਾ ਫੁੱਲ। ਤੇ ਇਧਰੋਂ ਬਈ ਜਿਹੜੇ ਉਹ ਝੋਨੇ ਨੇ ਉਹਨਾਂ ਦੇ ਬਰਾਬਰ ਲੱਗਣ ਵਾਲਾ ਹੋ ਰਿਹਾ ਪਾਣੀ, ਜਾਣੀ ਕਿ ਪਹਿਲਾਂ ਨਾਲੋਂ ਵੱਧ ਗਿਆ ਬਈ ਪਾਣੀ, ਘਟਿਆ ਨਹੀਂ ਹੈਗਾ, ਵੱਧ ਗਿਆ। ਆਹ ਏਰੀਏ ਦੀ ਬਚਤ ਆ ਬਈ, ਇੱਧਰ ਜਮਾਂ ਸੁੱਕਾ ਪਿਆਗਾ ਹਲੇ, ਬਸ ਮੀਂਹ ਨੁਕਸਾਨ ਕਰਦਿਆ ਜਿਹੜਾ ਕਰਦਿਆ, ਪਰ ਮਾਝੇ 'ਚ ਬਹੁਤ ਬੁਰਾ ਹਾਲ ਆ। ਤੇ ਬਈ ਜਿਵੇਂ ਜਿਵੇਂ ਪਾਣੀ ਉਤਰੂ ਹਨਾ, ਤਾਂ ਬਈ ਜਿੰਨਾ ਕੁ ਹੋ ਸਕੇ ਆਪਾਂ ਸੇਵਾ ਭੇਜਾਂਗੇ ਹਨਾ, ਇਕੱਠੇ ਹੋ ਕੇ ਰਲ ਮਿਲ ਕੇ। ਲਓ ਬਈ ਆਪਾਂ ਪਹੁੰਚ ਗਏ ਭਾਗੀ ਬਾਂਦਰ DSP farm. ਇੱਧਰ ਫਾਰਮ ਆ ਬਾਈ ਦਾ, ਉਹ ਸਾਹਮਣੇ ਇੱਕ ਗੱਡੀ ਪਹਿਲਾਂ ਵੀ ਆ ਰਹੀ ਹੈ ਆਪਣੇ ਤੋਂ, ਦੋ ਆ ਰਹੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਦਿਖਾਵਾਂਗੇ ਬਈ ਤੁਹਾਨੂੰ DSP farm ਭਾਗੀ ਬਾਂਦਰ ਵਾਲਾ, ਜਿਹੜਾ ਤਲਵੰਡੀ ਦੇ ਕੋਲੇ ਆ। ਤੇ ਨਾਲੇ ਬਈ ਤੁਹਾਨੂੰ ਬਾਈ ਦੇ ਸਾਰੇ ਜਾਨਵਰ ਦਿਖਾਉਣੇ ਹੈਗੇ। ਆ ਬਾਈ ਦਾ ਫਾਰਮ ਆ ਤੇ ਆਪਾਂ ਨੂੰ ਮੁਕਤਸਰ ਮੇਲੇ ਤੇ ਮਿਲਿਆ ਸੀ ਬਾਈ ਪਹਿਲੀ ਵਾਰ, ਤੇ ਅੱਜ ਆਪਾਂ ਕੁਝ ਕੁ ਜਾਨਵਰ ਲੈਣੇ ਸੀਗੇ, ਬਾਈ ਕੋਲੇ ਆਏ ਸੀਗੇ ਤੇ ਮੈਂ ਕਿਹਾ ਚਲੋ ਨਾਲੇ ਬਾਈ ਦਾ ਤੁਹਾਨੂੰ ਫਾਰਮ ਦਿਖਾ ਦਿੰਨੇ ਆ। ਤਾਂ ਬਈ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਆਂ, ਇਧਰੋਂ ਸ਼ੁਰੂ ਕਰ ਦਿੰਨੇ ਆ। ਬਾਕੀ ਡਕਸ ਵੀ ਬਹੁਤ ਨੇ ਬਈ, ਚਕੋਰਾਂ ਸ਼ਕੋਰਾਂ ਦੇਖਿਓ ਬਈ, ਬਹੁਤ ਜ਼ਿਆਦੇ ਨੇ ਚਕੋਰਾਂ ਬਈ, ਭਰਿਆ ਹੀ ਪਿਆ ਬਈ, ਸਾਰਾ ਭਰਿਆ ਪਿਆ। ਦੇਖੋ ਬਈ ਇੱਧਰ ਸਾਰੇ ਕਲਰ ਨੇ ਬਈ, ਚਿੱਟੇ, ਸਕਾਈ ਬਲੂ ਤੇ ਨਾਲੇ ਆਪਣੇ ਆ ਦੂਜੇ ਬਲੈਕ ਵਾਲੇ। ਇਹਦੇ ਵਿੱਚ ਸਕਾਈ ਬਲੂ ਤੇ ਵਾਈਟ ਜ਼ਿਆਦੇ ਨੇ। ਇਧਰੋਂ ਵੀ ਦਿਖਾਉਣੇ ਆ ਬਈ, ਇੱਧਰ ਵੀ ਭਰਿਆ ਪਿਆ ਸਾਰਾ। ਦੇਖੋ ਬਈ ਘੱਟੋ ਘੱਟ 500-600 ਚਕੋਰ ਹੋਊਗੀ ਬਈ। ਤੇ ਬਈ ਸਾਰੀਆਂ ਅਡਲਟ ਨੇ, ਆਂਡੇ ਦਿੰਦੀਆਂ ਨੇ। ਤੇ ਨਾਲੇ ਬਈ ਐਂਡ ਤੇ ਤੁਹਾਨੂੰ ਬਾਈ ਦਾ ਨੰਬਰ ਦੇਵਾਂਗੇ, ਜਿਹੜਾ ਵੀ ਜਾਨਵਰ ਚਾਹੀਦਾ ਹੋਇਆ ਫੋਨ ਕਰਾ ਕੇ ਮੰਗਾ ਸਕਦੇ ਹੋ, ਇੱਥੇ ਆ ਕੇ ਵੀ ਲੈ ਸਕਦੇ ਹੋ। ਦੇਖੋ ਬਈ ਪੈਂਦਾ ਕਸਮਾਨ, ਬਾਹਲਾ ਡਰਦੀਆਂ ਨੇ ਬਈ ਆਹ ਚਕੋਰਾਂ ਬਈ, ਥੋੜਾ ਜਿਹਾ ਡਰਦੀਆਂ ਵੀ ਹੁੰਦੀਆਂ ਨੇ, ਤਾਂ ਕਰਕੇ ਐਂ ਕਰਦੀਆਂ ਨੇ। ਆਇਓ ਹੁਣ ਬਾਕੀ ਦੇ ਜਾਨਵਰ ਦਿਖਾਉਣੇ ਆ। ਬਸ ਬਸ ਜਾਣੇ ਆ, ਅਸੀਂ ਜਾਣੇ ਆ, ਡਰੋ ਨਾ।
ਤੇ ਆਹ ਖੁੱਡੇ ਨੇ ਬਈ ਚਕੋਰਾਂ ਦੇ।
ਚਕੋਰਾਂ ਦੇ ਬੱਚੇ ਆ ਗਏ ਬਾਈ।
ਅੱਛਾ, ਚਕੋਰਾਂ ਦੇ ਬੱਚੇ ਆ।
ਹਾਂਜੀ ਹਾਂਜੀ।
ਦੇਖੋ ਬਈ ਚਕੋਰਾਂ ਦੇ ਬੱਚੇ, ਗਰਮੈਸ਼ ਬਹੁਤ ਆ ਬਈ ਅੰਦਰ ਤਾਂ।
ਇਹ ਦੇਣੀ ਪੈਂਦੀ ਹੈ ਹੀਟ ਬਾਈ, ਹੁਣ ਮੀਂਹ ਕਣੀ ਪੈ ਜਾਂਦਾ ਨਾ, ਉਦੋਂ ਛੋਟਾ ਬੱਚਾ।
ਹਾਂ ਹਾਂ, ਓਕੇ ਓਕੇ। ਆ ਬੱਚੇ ਵੀ ਸੇਲ ਕਰਦੇ ਹੋ ਬਈ?
ਹਾਂਜੀ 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 ਬਾਈ।
ਤਾਂ ਬਈ ਆ ਚਕੋਰਾਂ ਦੇ ਬੱਚੇ ਛੋਟੇ ਛੋਟੇ ਜਿਹਨੇ ਲੈਣੇ ਹੋਣ ਬਈ ਤਾਂ ਤੁਸੀਂ ਆ ਵੀ ਲੈ ਸਕਦੇ ਹੋ। ਇੱਧਰ ਨੇ ਬਈ ਡਕਸ, ਇਹ ਵੀ ਦੋ ਤਿੰਨ ਬਰੀਡਾਂ ਚ ਨੇ ਬਾਈ ਕੋਲੇ। ਇੱਕ ਮੈਕਸਕੋਬੀ ਰਾਜਹੰਸ ਤੇ ਇੱਕ ਕਿਹੜੀ ਦੱਸੀ ਸੀ ਬਈ?
ਇੱਕ ਮਸਕੋਬੀ, ਇੱਕ ਵਾਈਟ ਪਿਕਨ, ਇੱਕ ਰਾਜਹੰਸ ਹੈ ਜੀ।
ਠੀਕ ਆ ਬਈ। ਦੇਖੋ ਬਈ ਆਹ ਕਿੰਨੀਆਂ ਕੁ ਹੋਣਗੀਆਂ ਬਈ ਟੋਟਲ?
ਇਹ ਬਾਈ ਹੋਣਗੀਆਂ ਘੱਟੋ ਘੱਟ 100 ਕੁ ਦੇ ਨੇੜੇ ਤੇੜੇ ਹੋ ਪੀਸ ਬਾਈ, ਬਾਕੀ ਸੇਲ ਸੂਲ ਹੋ ਗਈਆਂ ਬਾਈ।
ਠੀਕ ਹੈ, ਠੀਕ ਹੈ ਵੀਰੇ। ਤਾਂ ਬਈ ਆਹ ਵੀ ਲੈ ਸਕਦੇ ਹੋ ਤੁਸੀਂ, ਡਕਸ ਵੀ ਮੰਗਾ ਸਕਦੇ ਹੋ, ਜਿਹੜੀ ਮਰਜ਼ੀ ਬਰੀਡ ਲੈ ਲਿਓ। ਤਾਂ ਬਈ ਆਹ ਤਾਂ ਇੱਧਰ ਨੇ ਆ ਸਾਰੀਆਂ ਡਕਸ ਬਈ, ਤੇ ਬਾਕੀ ਇੱਧਰ ਨੇ ਬਈ ਜਾਨਵਰ। ਇੱਧਰ ਗਿੰਨੀ ਪਿੱਗ ਨੇ, ਰੈਬਿਟ ਨੇ, ਤੇ ਬਈ ਆਹ ਬਰਬਰੀ ਬੱਕਰੀਆਂ ਨੇ। ਆਹ ਵੱਡੀ ਬਰਬਰੀ ਬੱਕਰੀ, ਬਰਬਰੀ ਹੈ ਨਾ ਬਈ?
ਇਹ ਬਰਬਰੀ ਹੈ ਬਾਈ।
ਠੀਕ ਆ। ਆਹ ਛੋਟੀ ਆ ਬਈ ਹਲੇ। ਤੇ ਇਹਦੇ ਅੰਦਰ ਫੈਂਸੀ ਕਬੂਤਰ ਨੇ, ਅਸੀਲ ਮੁਰਗਾ, ਉਧਰ ਰੈਬਿਟ, ਗਿੰਨੀ ਪਿੱਗ ਨੇ ਬਈ। ਆਹ ਦੇਖੋ ਗਿੰਨੀ ਪਿੱਗ ਆ ਨੇ ਬਈ, ਸਾਰੇ ਗਿੰਨੀ ਪਿੱਗ।
ਇਹ ਦੂਜਾ ਆ ਗਿਆ ਬਾਈ ਉੱਪਰਲਾ।
ਆਹ ਕਿਹੜੇ ਆ ਗਏ ਬਈ?
ਫਿਰ ਇਹ ਹੈ ਗਿੰਨੀ ਪਿੱਗ ਹੀ ਹੈ, ਇਹ ਜੱਤ ਵਾਲੇ ਦੂਜੇ।
ਅੱਛਾ, ਗਿੰਨੀ ਪਿੱਗ ਦੇ ਵਿੱਚ ਦੋ ਬਰੀਡ ਆ ਗਈ ਹੋਰ। ਓਕੇ ਓਕੇ, ਆ ਜੱਤ ਵਾਲੇ ਆ ਬਈ।
ਹਾਂਜੀ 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 ਹਾਂਜੀ।
ਤੇ ਇੱਧਰ ਨੇ ਬਈ ਰੈਬਿਟ,
ਇੱਧਰ ਆ ਗਏ ਰੈਬਿਟ।
ਦੇਖੋ। ਇੱਕ ਆ ਸੀ ਬਈ ਸ਼ਿਕਾਰੀ। ਬਸ ਬੇਟਾ ਬਸ, ਆਇਓ ਬਈ ਇੱਧਰ ਲੈ ਕੇ ਚੱਲਦੇ ਆ ਤੁਹਾਨੂੰ। ਇੱਧਰ ਨੇ ਮੁਰਗੀਆਂ ਬਈ, ਮੁਰਗੀਆਂ ਬਈ ਬਹੁਤ ਸੇਲ ਹੋ ਗਈਆਂ ਬਾਈ ਦੀਆਂ। ਤਾਂ ਬਈ ਆ ਵਾਹਵਾ ਸਾਰੀਆਂ ਮੰਗਾਈਆਂ ਸੀ।
ਹਾਂ ਬਾਈ, ਇਹ ਆਪਣੇ ਕੋਲੇ ਬਾਈ ਫੁੱਲ ਸਟਾਕ ਹੀ ਹੁੰਦਾਗਾ। 5000 ਮੁਰਗੀ ਪਾਈ ਵੀ ਆਪਣੀ ਦੂਜੇ ਫਾਰਮ ਤੇ।
ਅੱਛਾ ਬਈ,
ਤੇ ਉਹ ਅੱਜ ਬਾਈ ਮੁਰਗੀ ਸਾਰੀ ਸੇਲ ਹੋ ਗਈ। ਇਹਦੇ ਪਹਿਲਾਂ ਮੇਲਾ ਲੱਗਿਆ ਪਿਆ ਸੀਗਾ।
ਅੱਛਾ ਹਾਂ, ਅਸੀਂ ਦੇਖਿਆ ਦੋ ਤਿੰਨ ਗੱਡੀਆਂ ਖੜੀਆਂ ਸੀ।
ਹਾਂਜੀ ਹਾਂਜੀ ਬਾਈ, ਤੇ ਸਵੇਰ ਦੀ ਬਾਈ ਸੇਲ ਹੀ ਹੋਈ ਆ ਰਹੀ ਹੈਗੀ। ਹੁਣ ਮੁੰਡਾ ਦੁਬਾਰੇ ਭੇਜਿਆ ਸਾਡੇ ਦੂਜੇ ਫਾਰਮ ਤੋਂ, ਉੱਥੋਂ ਚੱਕ ਕੇ ਸ਼ਾਮ ਨੂੰ ਆਜੂ ਬਾਈ।
ਠੀਕ ਆ ਬਈ, ਠੀਕ ਆ,
ਮੁਰਗੀ ਆਂਡਾ ਸਟਾਰਟ ਕਰੀ ਖੜੀ ਆ ਬਾਈ, ਝੋਲੀ ਬਣੀ ਪਈ ਆ ਮੁਰਗੀ ਦੇ।
ਠੀਕ ਆ ਬਈ, ਠੀਕ ਆ।
ਹਾਂਜੀ ਹਾਂਜੀ ਬਾਈ।
ਤਾਂ ਬਈ ਮੁਰਗੀਆਂ ਨੇ ਆਂਡੇ ਸ਼ੁਰੂ ਕਰਤੇ, ਲੈਣੀਆਂ ਹੁਣ ਜਿੰਨੀਆਂ ਮਰਜ਼ੀ ਬਾਈ ਨਾਲ ਕਰ ਲਿਓ ਗੱਲ।
ਹਾਂਜੀ,
ਕੀ ਰੇਟ ਦਿੰਦੇ ਹੋ ਬਈ ਪੀਸ ਦਾ?
ਇਹ 300 ਰੁਪਏ ਦੀ ਮੁਰਗੀ ਵੇਚੀ ਜਾਂਦੇ ਆ ਬਾਈ।
ਓਕੇ ਬਈ, ਓਕੇ। ਤੇ ਮੁਰਗਾ ਬਈ?
ਹਾਂਜੀ ਹਾਂਜੀ। ਮੁਰਗਾ ਬਾਈ ਵੱਡੀ ਕਲੰਗੀ ਵਾਲਾ ਮੁਰਗਾ ਆਜੂ, ਉਹ ਵੀ ਸਾਰਾ ਸੇਲ ਹੋ ਗਿਆ। 500 ਰੁਪਏ ਦਾ ਨਾਗਾ। ਐਡੀ ਕਲੰਗੀ ਉਹ ਕ੍ਰੋਸਿੰਗ ਕਰਦਾ ਫੁੱਲ ਵਧੀਆ ਬਾਈ ਮੁਰਗਾ।
ਠੀਕ ਆ ਵੀਰੇ, ਠੀਕ ਆ।
ਹਾਂਜੀ ਬਾਈ।
ਤਾਂ ਬਾਈ ਕੋਲੇ ਮੁਰਗੀਆਂ ਆਉਂਦੀਆਂ ਰਹਿੰਦੀਆਂ ਨੇ ਬਈ, ਨਾਲੇ ਸੇਲ ਹੁੰਦੀਆਂ ਰਹਿੰਦੀਆਂ ਨੇ। ਤਾਂ ਜਿੰਨੀਆਂ ਮਰਜ਼ੀ ਚਾਹੀਦੀਆਂ ਹੁਣ ਮੰਗਾ ਲਿਓ ਬਈ, 300 ਦੇ ਹਿਸਾਬ ਨਾਲ ਮੁਰਗੀ ਆ ਬਈ। ਅਸੀਲ ਕੁੱਕੜ ਆਹ ਦੇਖੋ ਬਈ, ਮੁਰਗਾ ਅਸੀਲ। ਕਿਹੜੀ ਨਸਲ ਆ ਬਈ?
ਇਹ ਬਾਈ ਠੀਕਰ ਚ ਆ ਜਾਂਦਾ।
ਠੀਕਰ ਚ। ਓਕੇ, ਘੈਂਟ ਆ ਬਈ ਚੀਜ਼।
ਹਾਂਜੀ,
ਇਹ ਜਾਂਦਾ ਸੇਲ ਹੋ ਗਿਆ?
ਇਹ ਕਰਨਾ ਬਾਈ ਸੇਲ।
ਓਕੇ ਓਕੇ, ਠੀਕ ਆ, ਓਕੇ।
ਹਾਂਜੀ ਹਾਂਜੀ, ਇਹ ਉਧਰ ਇਹ ਛੱਡਣਾ ਹੈਗਾ। ਹਾਂਜੀ ਹਾਂਜੀ।
ਲੈ ਕਰ ਲਿਓ ਬਈ ਗੱਲ ਜਿਹਨੇ ਲੈਣਾ ਹੋਵੇ ਅਸੀਲ ਮੁਰਗਾ।
ਸੋਹਣਾ ਬਈ। ਇੱਧਰ ਨੇ ਬਈ ਕਬੂਤਰ ਫੈਂਸੀ, ਜਿਹੜੇ ਆਪਣੇ ਕੋਲੇ ਹੁੰਦੇ ਸੀ ਨਕਾਬਪੋਸ਼ ਬਈ, ਉਹਦੇ ਨਾਲ ਦੇ ਨੇ। ਬਾਕੀ ਇੱਕ ਕਿੰਗ ਨੇ ਬਈ, ਆ ਜਿਹੜੇ ਚਿੱਟੇ ਜਾਂਦੇ ਆ ਕਿੰਗ ਨੇ, ਉਹ ਨਕਾਬਪੋਸ਼ ਨੇ, ਤੇ ਉਹ ਸੈਂਟੀਨੇਟ ਨੇ ਬਈ ਨਵੇਂ ਰੰਗ ਦੇ। ਤੇ ਬਾਕੀ ਇੱਧਰ ਬੈਠੇ ਨੇ। ਮੀਂਹ ਕਰਕੇ ਬਾਈ ਨੇ ਇੱਧਰ ਛੱਡ ਰੱਖੇ ਨੇ ਕਬੂਤਰ। ਮੀਂਹ ਕਰਕੇ ਬਈ ਬਾਹਰ ਤਾਂ ਰੱਖ ਨਹੀਂ ਸਕਦੇ ਹਨਾ, ਖੁੱਡਿਆਂ ਦਾ ਬੁਰਾ ਹਾਲ ਹੋ ਰਿਹਾ ਹੈਗਾ, ਬਿਮਾਰੀ ਆ ਜਾਂਦੀ ਹੈ, ਤਾਂ ਕਰਕੇ ਇੱਧਰ ਛੱਡੇ ਨੇ ਇੱਕ ਵਾਰੀ।
ਹਾਂਜੀ ਹਾਂ, ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਕਬੂਤਰ ਵੀ ਬਈ ਸਾਰੇ ਦੇ ਦਿੰਦੇ ਹੋ ਫੈਂਸੀ?
ਕਬੂਤਰ ਵੀ ਬਾਈ ਫੈਂਸੀ ਇਹ ਬਾਅਦ ਹਾਂ ਦੇ ਦਿਆ ਕਰਾਂਗੇ ਬਾਈ।
ਠੀਕ ਆ ਵੀਰੇ, ਠੀਕ ਆ।
ਹਾਂ, ਹਾਂਜੀ ਹਾਂਜੀ।
ਆ ਜਾਓ ਬਈ, ਬਾਕੀ ਦੇ ਜਾਨਵਰ ਦਿਖਾ ਦਈਏ ਜਿਹੜੇ ਰਹਿ ਗਏ। ਆਹ ਕਿਹੜੀ ਨਸਲ ਆ ਬਈ ਬੱਕਰੇ ਦੀ?
ਇਹ ਬਾਈ ਬਾਹਰਲੀ ਬਰੀਡ ਹੈਗੀ ਆ ਇਹ ਬਾਈ।
ਅੱਛਾ, ਮਾਦਰੇ ਕੱਦ ਦਾ।
ਹਾਂਜੀ। ਇਹ ਮਧਰੇ ਕਰਦਾ ਹਾਂ ਬਾਈ।
ਦੇਖੋ ਬਈ ਐਡਾ ਕੀ ਰਹੂਗਾ।
ਬਾਕੀ ਆਹ ਬਰੀਡਰ ਆਪਣਾ ਇਹ ਬਰਬਰੀ 'ਚ ਹੀ ਆ ਗਿਆ।
ਆਹ ਕਿਹੜੀ ਆ? ਅੱਛਾ, ਉਹ ਕਿਹੜੀ ਬਰਬਰੀ ਚ ਆ ਗਿਆ।
ਹਾਂਜੀ ਹਾਂਜੀ।
Okay okay. ਬਾਕੀ ਬਈ ਇੱਧਰ ਕੰਮ ਚੱਲੀ ਜਾਂਦਾ ਫਾਰਮ ਤੇ, ਖੁੱਡੇ ਖਾਡੇ ਬਣਾਈ ਜਾਂਦੇ ਨੇ ਤੇ ਹੋਰ ਸੈਟਅਪ ਕਰੀ ਜਾਂਦੇ ਨੇ। ਤੇ ਬਾਈ ਦਾ ਨੰਬਰ ਦਿੰਨੇ ਆ ਤੁਹਾਨੂੰ, ਦੱਸਿਓ ਬਈ ਨੰਬਰ ਬੋਲਿਓ।
9501227916। ਇਹ ਬਾਈ ਫੋਨ ਥੋੜਾ ਜਿਹਾ ਨਾ, ਮਤਲਬ ਵੀ ਕਈ ਵਾਰੀ ਬਾਈ ਨੇ ਜਾਂ ਕਿਸੇ ਨੇ ਜਾਨਵਰ ਲੈਣੇ ਹੋਣ ਤਾਂ ਆ ਸਕਦੇ, ਫੋਨ ਥੋੜਾ ਘੱਟ ਚੱਕਿਆ ਜਾਂਦਾ ਬਾਈ, ਜਾਂ ਦੁਬਾਰੇ ਦੁਬਾਰੇ ਲਾ ਲਿਆ ਕਰੋ।
ਸ਼ਡਿਊਲ ਬਿਜੀ ਕਰਕੇ।
ਹਾਂ, ਹਾਂਜੀ ਹਾਂਜੀ ਬਾਈ।
ਠੀਕ ਆ ਵੀਰੇ, ਤਾਂ ਬਈ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ ਤੇ WhatsApp ਤੇ ਵੀ ਕਰ ਸਕਦੇ ਹੋ ਬਾਈ ਨਾਲ ਗੱਲ, ਫੋਨ ਫੋਨ ਕਰਕੇ ਜਿਹੜਾ ਵੀ ਜਾਨਵਰ ਚਾਹੀਦਾ ਹੋਵੇ ਮੰਗਾ ਸਕਦੇ ਹੋ। DSP farm ਆ ਬਈ, ਲੋਕੇਸ਼ਨ ਹੈਗੀ ਆ ਤਲਵੰਡੀ ਦੇ ਨਾਲ ਜਮਾ, ਤਲਵੰਡੀ ਤੋਂ 5 ਮਿੰਟ ਦਾ ਰਾਹ ਹੈਗਾ ਭਾਗੀ ਬਾਂਦਰ ਦਾ, ਰੋਡ ਦੇ ਉੱਤੇ ਬਾਈ ਦਾ ਫਾਰਮ ਆ। ਬਾਕੀ ਕਰ ਲਿਓ ਵੀ ਗੱਲ ਜਿਹਨੇ ਵੀ ਜਿਹੜਾ ਵੀ ਜਾਨਵਰ ਲੈਣਾ ਹੋਵੇ।
ਇੱਕ ਨੰਬਰ ਹੋਰ ਦੇ ਦਿੰਦੇ ਆ ਜੀ।
ਹਾਂਜੀ ਹਾਂਜੀ ਬਾਈ ਦੱਸੋ।
84273 ਜੀ।
84273 53625।
53625।
ਤਾਂ ਬਈ ਆਹ ਦੋ ਨੰਬਰ ਨੇ, ਦੋਨਾਂ ਚੋਂ ਜਿਹੜੇ ਤੇ ਤੁਹਾਡੀ ਗੱਲ ਹੋਈ ਕਰ ਲਿਓ ਗੱਲ। ਬਾਕੀ ਕਿਵੇਂ ਲੱਗਿਆ ਬਾਈ ਦਾ ਫਾਰਮ ਕਮੈਂਟ ਕਰਕੇ ਜਰੂਰ ਦੱਸਿਓ, ਤੇ ਨਾਲੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਉਧਰ ਮਿਸਤਰੀ ਕਣੀ ਵੀ ਕਰ ਦਿਓ ਹੈਲੋ ਹਾਈ। ਆਜੋ ਵੀ ਚਿੱਟੀਆਂ ਚਕੋਰਾਂ ਲੈ ਕੇ ਚੱਲੇ ਆ, ਬਾਈ ਹੋਰੀ ਫੜ ਕੇ ਦਿੰਦੇ ਨੇ ਆਪਾਂ ਨੂੰ ਜੋੜਾ। ਬਾਕੀ ਉਧਰ ਭੱਜ ਗਈਆਂ, ਚਕੋਰਾਂ ਫੜ ਲੀਆਂ, ਬਾਹਲਾ ਰੌਲਾ ਪਾਉਂਦੀਆਂ ਨੇ।
ਲਿਆ ਰੈਡੀ, ਦੋਨੇ ਫੜ ਕੇ ਰੱਖੋ ਜੀ, ਛੱਡੀ ਨਾ, ਛੱਡ ਦੇ।
ਲੋ ਵੀ ਪਿੰਡ ਦੇ ਟੋਬੇ ਤੇ ਨਾ ਜਾਨਵਰ ਦਿਖਾਉਣ ਬੈਠੇ ਆ, ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ। ਉਹ ਬੈਠੇ ਨੇ ਪਿੰਡ ਦੇ ਟੋਬੇ ਤੇ ਜਾਨਵਰ, ਦੱਸਿਓ ਵੀ ਇਹ ਕਿਹੜੇ ਜਾਨਵਰ ਨੇ ਕਮੈਂਟ ਕਰਕੇ। ਆਹ ਜਾਨਵਰ ਨੇ, ਦੱਸਿਓ ਵੀ ਕਿਹੜੇ ਨੇ। ਇੱਧਰ ਦੇਖੋ ਬਈ, ਆਪਾਂ ਬਣਿਆ ਬਣਾਇਆ ਪਿੰਜਰਾ ਚੱਕ ਲਿਆਂਦਾ, ਚਿੜੀਆਂ ਲਿਆਂਦੀਆਂ ਬਈ। ਤੇ ਆਹ ਬਈ ਚਿੜੀਆਂ ਆਪਾਂ ਜਦੋਂ ਚਕੋਰਾਂ ਲਈਆਂ ਨੇ, ਉਸ ਤੋਂ ਬਾਅਦ ਬਾਈ ਨੇ ਦੱਸਿਆ, ਕਹਿੰਦਾ ਸਾਡੇ ਪਿੰਡ 'ਚ ਨੇ ਤੇ ਕੋਈ ਵੇਚਦਾ ਹੈਗਾ, ਤੇ ਉਹ ਕਹਿੰਦੇ ਫਿਰ ਪਿੰਜਰਾ ਵੀ ਲੈ ਜਾਓ, ਸਾਡੇ ਕੋਈ ਕੰਮ ਦਾ ਤਾਂ ਹੈ ਨਹੀਂ। ਤਾਂ ਫਿਰ ਬਈ ਆਪਾਂ ਚਿੜੀਆਂ ਲੈ ਲਈਆਂ ਤੇ ਵਿੱਚ ਦੋ ਕੁ ਬੱਚੇ ਆ ਇਹਨਾਂ ਦੇ ਤੇ ਆਂਡੇ ਵੀ ਧਰ ਰੱਖੇ ਨੇ ਇਹਨਾਂ ਨੇ। ਤੇ ਬਈ ਆਪਾਂ ਆਹ ਚਿੜੀਆਂ ਨੂੰ ਆਪਾਂ ਇਹਦੇ ਵਿੱਚ ਹੀ ਰੱਖਾਂਗੇ, ਇਹਦੇ ਵਿੱਚ ਇਹਨਾਂ ਦੀ ਪੂਰੀ ਆਬਾਦੀ ਵਧਾ ਕੇ ਜਦੋਂ ਪੂਰੇ ਆਹ ਭਰ ਗਿਆ ਪਿੰਜਰਾ ਇਹ, ਫਿਰ ਆਪਾਂ ਮਾਸਟਰ ਕੇਜ ਦੇ ਅੰਦਰ ਛੱਡਾਂਗੇ ਇਹਨਾਂ ਨੂੰ। ਇੱਧਰ ਦੇਖੋ ਬਈ, ਇਹਨਾਂ ਨੇ ਆਂਡਾ ਵੀ ਧਰ ਲਿਆ ਸੀਗਾ, ਇਹਦੇ ਉੱਤੇ ਆਂਡਾ ਧਰਿਆ ਸੀਗਾ ਪਰ ਡਿੱਗ ਕੇ ਟੁੱਟ ਗਿਆ। ਤੇ ਆਹ ਕੁੱਜੀਆਂ ਦੇ ਵਿੱਚ 2-3 ਆਂਡੇ ਇਹ 'ਚ ਧਰ ਰੱਖੇ ਨੇ, 2-3 ਉਹ 'ਚ ਧਰ ਰੱਖੇ ਨੇ।
ਜਾਣੀ ਕਿ ਆਂਡੇ ਹਨਾ ਲਾਈ ਜਾਂਦੇ ਨੇ ਇਹ, ਬੱਚੇ ਛੇਤੀ ਕੱਢਣਗੇ। ਵੱਡੇ ਪੇਅਰ ਨੇ ਬਈ ਸਾਰੇ। ਦਿਖਾਵਾਂ ਤੁਹਾਨੂੰ ਅੰਦਰੋਂ। ਕਿਊਟ ਆ ਬਈ ਸਾਰੇ ਰੰਗ। 9 ਚਿੜੀਆਂ ਨੇ, 4 ਪੇਅਰ ਨੇ ਤੇ 250 ਦਾ ਇੱਕ ਪੇਅਰ ਮਿਲਿਆ ਬਈ ਆਪਾਂ ਨੂੰ। ਵੈਸੇ ਮਿਲਦਾ 500 ਦਾ ਪੇਅਰ ਤੇ 400 ਦਾ ਪਿੰਜਰਾ। 1500 ਚ ਆ ਸਾਰੀਆਂ ਚਿੜੀਆਂ ਆ ਗਈਆਂ ਬਈ। ਫੜੀ ਗਈ, ਇੱਧਰ ਛੱਡਤੀਆਂ ਸੀ ਲਿਆ ਕੇ ਇੱਕ ਵਾਰੀ। ਆ ਜਾ ਲੈ ਕੇ ਚੱਲੀਏ।
ਦੂਜੇ ਨੂੰ ਤਾਂ ਦੰਦੀ ਵੱਢੀ।
ਬਾ ਇਹਨੂੰ ਟੂਹੀ ਤੋਂ ਫੜ ਲਾ। ਹਾਂ ਬਸ। ਬਾਕੀ ਬਈ ਇਹਦਾ ਜੋੜਾ ਆਉਂਦਾਗਾ 1500 2000 ਦਾ, ਤੇ ਕਈ ਤਾਂ ਮਹਿੰਗਾ ਵੀ ਦਿੰਦੇ ਨੇ ਤੇ ਕਈ 2000 ਦਾ ਦਿੰਦੇ ਨੇ। ਰੇਟ ਠੀਕ ਨੇ ਬਾਈ ਦੇ। ਆਜੋ ਚੱਲ ਵੀ ਮਿਲਾ ਇਹਨੂੰ ਵੀ ਉਹਨਾਂ ਨਾਲ।
ਉਹ ਫਿਰਦੇ ਆ।
ਇੱਧਰ ਲਿਆ, ਇੱਥੇ ਛੱਡ ਦੇ, ਛੱਡ ਦੇ। ਇਹ ਵੀ ਭੱਜ ਲਈ, ਭੱਜ ਲਈ, ਉਹ ਵੜ ਗਈ ਉਹਨਾਂ 'ਚ। ਚਲੋ ਜੀ ਖੇਡੋ। ਡਰਦੀਆਂ ਬਹੁਤ ਨੇ ਬਈ ਇੱਕ ਤਾਂ ਯਾਰ ਇਹ।